ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਪਾਰ ਸਿੰਘ ਸੰਧਵਾ ਨੇ ਬੜੀ ਬਾਤ ਦਿਖਾਈ ਇੱਕ ਕੋਈ ASI ਬੋਹੜ ਸਿੰਘ ਇਹਨਾਂ ਦੇ ਆਪਣੇ ਕੋਰਕਪੂਰੇ ਵਿੱਚ ਪੋਸਟਡ ਸੀਗਾ ਅਗੇ ਉਹਦੇ ਖਿਲਾਫ ਇੱਕ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਮਾਮਲਾ ਵਾ ਤੇ ਮੈਂ ਸਦਨ ਦੀ ਪ੍ਰਵਾਨਗੀ ਚਾਹਨਾ ਕਿ ਤੁਸੀਂ ਸਾਰੇ ਮੈਨੂੰ ਅਧਿਕਾਰ ਦਿਓ ਕਿ ਮੈਂ ਡੀਜੀਪੀ ਨੂੰ ਸੱਦ ਕੇ ਇੱਕ ਇਸ ਕਰਪਸ਼ਨ ਦੇ ਮੈਟਰ ਨੂੰ ਇਨਵੈਸਟੀਗੇਟ ਕਰਾ ਕੇ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਮਤਲਬ ਬਾਕੀ ਬੇਰਗੀਆਂ ਛੱਡ ਦਿੱਤੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਈਬਲ ਕਵਾ ਦੇ ਕਤਲ ਛੱਡ ਦਿੱਤੇ। ਡੇਰਾ ਸੱਚਾ ਸੌਦਾ ਦੇ ਖਿਲਾਫ 295 ਦੀ ਪਰਮਾਨਗੀ ਨਹੀਂ ਦੇਣੀ ਪੰਜਾਬ ਸਰਕਾਰ ਪਿਛਲੇ 2 ਸਾਲ ਤੋਂ ਉਹ ਛੱਡ ਦਿੱਤੀ। ਡਰੱਗਸ ਦਾ ਮਸਲਾ ਛੱਡ ਦਿੱਤਾ। ਐਗਰੀਕਲਚਰ ਪਾਲਿਸੀ ਬਣਨੀ ਚਾਹੀਦੀ ਪੰਜਾਬ ਦੇ ਵਿੱਚ ਉਹ ਛੱਡ ਦਿੱਤੀ। ਉਹਨਾਂ EMPLOYEES ਦੇ ਮੁੱਦੇ ਛੱਡ ਕੇ ਸਾਰਾ ਕੁਝ ਛੱਡ ਕੇ ਸਾਰੇ ਸੱਜਣ ਨੂੰ ਇੱਕ ਵਾਰੀ ਰੋਕ ਕੇ ਕੋਮਰਬਿਜੇ ਪ੍ਰਤਾਪ ਸਿੰਘ ਜੋ ਕਿ ਰਿਟਾਇਰਡ ਪੁਲਿਸ ਆਫਸਰ ਹੈ ਉਹਨਾਂ ਨੇ ਪੁਲਿਸ ਆਫਸਰ ਹੈ ਨੇ ਸੌਰੀ ਉਹਨਾਂ ਨੂੰ ਖੜੇ ਕਰਕੇ ਤੇ ਇਹ ਗਿਆ ਕਿ ਜੀ ਅ ਜੇ ਕੀ ਅਗਰ ਪ੍ਰੋਵਿੰਸ਼ਲ ਆਫ ਕਰਾਪਸ਼ਨ ਐਕਟ ਦਾ ਮਾਮਲਾ ਕਿਸੇ ਏਐਸਏ ਦੇ ਖਿਲਾਫ ਹੋਵੇ ਤਾਂ ਕਿ ਪੰਜਾਬ ਪੁਲਿਸ ਉਹਦੇ ਖਿਲਾਫ ਕਾਰਵਾਈ ਨਹੀਂ ਕਰਨੀ ਚਾਹੀਦੀ ਫਿਰ ਉਹਨਾਂ ਨੇ ਕਿਹਾ ਤਾਂ ਉਹਨਾਂ ਨੇ ਜਵਾਬ ਬਹੁਤ ਵਧੀਆ ਦਿੱਤਾ ਉਹ ਕਹਿੰਦੇ ਜੀ ਅਸਲ ਵਿੱਚ ਕਹਾਣੀ ਹੈ ਕਿ ਇੱਕ ਏਐਸਏ ਨਹੀਂ ਇਹ ਤਾਂ ਸਾਰਾ ਮਾਫੀਆ ਬੈਠਾ ਵਾ ਉਹਨਾਂ ਨੇ ਆਪਣੇ ਲੈ ਦੇ ਵਿੱਚ ਜਵਾਬ ਦੇ ਕੇ ਉਹਨੂੰ ਸ਼ਰਮਿੰਦਾ ਸ਼ਰਮਸਾਰ ਵੀ ਕਰ ਦਿੱਤਾ ਸੀ ਪਰ ਅਸਲ ਤੱਤ ਕੀ ਨੇ ਇਹ ਸਾਰੇ ਮਸਲੇ ਦੇ ਉਹਦੀ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਅੱਜ ਮੈਂ ਤੁਹਾਡੇ ਦਰਮਿਆਨ ਹਾਜ਼ਰ ਹਾਂ ਇਹ ਜਿਹੜਾ ਐਸਐਸਬੋਰਡ ਸਿੰਘ ਦੇ ਉੱਤੇ ਰਿਸ਼ਵਤ ਖੋਰੀ ਦਾ ਦਾਮ ਲੱਗਿਆ ਪਹਿਲਾਂ ਉਹ ਕਿਉਂ ਲਾਇਆ ਗਿਆ ਇਸ ਕਰਕੇ ਲਾਇਆ ਗਿਆ ਕਿਉਂਕਿ ਇਸੇ ਵਲੇ 2024 ਚ ਅ ਕੁਲਤਾਰ ਸਿੰਘ ਸੰਧਵਾ ਦਾ ਸਗਾ ਭਰਾ ਹੈ ਬੀ ਦਵਿੰਦਰ ਸਿੰਘ ਉਸਨੇ ਇਸ ਐਸਐਸਬੋਰਡ ਸਿੰਘ ਨੂੰ ਟੈਲੀਫੋਨ ਕਰਕੇ ਵੇਤ ਹਾਸ਼ਾ ਗੰਦੀਆਂ ਗਾਲਾਂ ਕੱਢੀਆਂ ਸੁਣੋ ਬੰਦੇ ਮੈਂ ਕਹਿੰਦਾ ਹਾਂ ਉਹ ਵੀ ਦਿਪਕ ਜੀ ਦਾ ਆਪ ਕੋਤਲਾ ਮੈਂ ਉਹ ਸਾਡੇ ਪੈਰ ਤੇਦਾ ਰੁਖਾ ਦੇਣਾ ਪੁਰਾਣੀ ਵਾਹ ਨਾਏ ਆਉਂਦਾ ਵੀ ਤੇ ਮੈਨੂੰ ਤੇ ਕਿੰਨਾ ਦਿੱਸੇ ਪਾਣੀ ਆ ਗਿਆ ਨਾ ਨਹੀਂ ਕਰਦੇ ਨਹੀਂ ਉਹ ਆਹ ਜਿਹੜਾ ਵੀ ਕਰਾਲਾ ਬਣਾਵਾ ਠੀਕ ਸੰਭੂਤ ਕਰਵਾਉਂਦੇ ਆਂ ਮੈਨੂੰ ਮਿਲਦੇ ਹੈ ਇੱਕ ਇੱਕ ਬੋਲ ਲਈ ਕਹਾਣੀ ਮੈਨੂੰ ਹੌਂਦਲੇ ਨਹੀਂ ਹੌਂਦਦਾ ਹਾਂ ਹੁਣ ਤੁਸੀਂ ਇਹ ਮਸਲਾ ਸੋਲਿਆ ਕਿ ਕੀ ਕਹਾਣੀ ਹੈ ਇਸ ਬੋਹੜ ਸਿੰਘ ਦਾ ਮਸਲਾ ਸਪੀਕਰ ਨੇ ਇਸ ਕਰਕੇ ਚੱਕਿਆ ਕਿਉਂਕਿ ਇਹ ਜਿਹੜਾ ਐਸ ਬੋਹੜ ਸਿੰਘ ਆ ਜਦੋਂ ਇਹਨਾਂ ਦੇ ਉੱਥੇ ਇਲਾਕੇ 'ਚ ਪੋਸਟਡ ਹੋਊਗਾ ਉਹ ਇਹਦੇ ਭਰਾ ਦੀ ਬੀਤਵਿੰਦਰ ਦੀ ਜਿਹੜੀਆਂ ਗਲਤ ਸਿਫਾਰਸ਼ਾਂ ਉਹ ਨਹੀਂ ਮੰਨਦਾ ਉਕਰ ਤਾਂ ਬੋਹੜ ਸਿੰਘ ਨੂੰ ਫੋਨ ਲਾ ਕੇ ਇਹਦੇ ਸਿੱਕੇ ਭਰਾ ਨੇ ਕੁਲਤਾਸ ਸੰਧਵਾ ਦੇ ਬੀਤਵਿੰਦਰ ਨੇ ਚੰਗੀ ਗੱਜ ਕੇ ਗਾਣਾ ਕੱਢੀਆਂ ਧੀ ਦੀਆਂ ਭੈਣੀਆਂ ਔਰ ਨਾਰਮੋਟਿਸ਼ਨ ਕੀਤਾ ਕਿ ਤੈਨੂੰ ਮੈਂ ਬੰਦਾ ਬਣਾਉਂਗਾ ਅਗਰ ਫਿਰ ਤੋਂ ਇਹੀ ਟੈਲੀਫੋਨ ਕਿਸੇ ਆਪੋਜੀਸ਼ਨ ਦੇ ਐਮ.ਐਲ.ਏ ਨੇ ਕੀਤਾ ਹੁੰਦਾ ਤੇ ਹੁਣ ਉਹਦੇ ਤੇ ਪਰਚਾ ਦਰਜ ਹੋਣਾ ਸੀਗਾ ਔਰ ਚੈੱਕ ਕਿ ਉਹਨੂੰ ਜੇਲ੍ਹ ਵਿੱਚ ਛੁਕਿਆ ਹੋਣਾ ਸੀਗਾ ਮੇਰੇ ਖਿਆਲ ਤੁਹਾਨੂੰ ਯਾਦ ਹੋਵੇਗਾ 2 ਸਾਲ ਪਹਿਲਾਂ ਸ਼ੁਰੂਆਤ 'ਚ ਇੱਕ ਸਾਡੇ ਐਸ.ਡੀ.ਐਮ. ਕੱਥ ਦੇ ਕੋਲੋਂ ਫਰਜ਼ੀ ਕੰਪਲੇਨਟ ਲੈ ਕੇ ਮੇਰੇ ਖਿਲਾਫ ਅ ਅਫਸਰਾਂ ਦੀ ਖਿਲਾਫ ਨੂੰ ਬੰਦੀ ਬਣਾਉਣ ਤੱਕ ਦਾ ਮੇਰੇ ਖਿਲਾਫ ਮੁਕਦਮਾ ਦਰਜ ਕਰਤਾ ਜਦਕਿ ਮੇਰੇ ਕੋਲ ਸਾਰੀਆਂ ਲਾਈਵ ਫੁਟ ਸੀਨਿੰਗਸ ਵਿੱਚ ਐਸ.ਡੀ.ਐਮ ਮੇਰੇ ਨਾਲ ਖੜਾ ਵਾ ਐਸ.ਡੀ.ਐਮ ਮੇਰੀ ਤਾਰੀਫ ਕਰ ਰਿਹਾ ਵਾ ਮੈਂ ਐਸ.ਡੀ.ਐਮ ਤਾਰੀਫ ਕਰ ਰਿਹਾ ਪਰ ਕਿਉਂਕਿ ਹੁਣ ਆ ਰਾਜ ਸੱਤਾ ਵਿੱਚ ਦੇ ਤੇ ਸਪੀਕਰ ਦਾ ਉਕਰਾਵ ਆ ਤੇ ਉਹ ਜਦੋਂ ਮਰਜੀ ਮਾਂ ਪੈਣ ਦੀਆਂ ਗਾਲਾਂ ਕੱਢ ਕੇ ਨਿਕਲ ਸਕਦਾ ਸੋ ਇਹ ਗੱਲ ਹੋ ਗਈ ਰੰਜਿਸ਼ ਸਾਹਮਣੇ ਆ ਗਈ ਸਪੀਕਰ ਦੇ ਭਰਾ ਦੀ ਇਹਦੇ ਪਰਿਵਾਰ ਦੀ ਸਿੱਧੀ ਸਿੱਧੀ ਆਈਐਸਏ ਬੋੜ ਸਿੰਘ ਜਦੋਂ ਇਹ ਸਭ ਕੁਝ ਹੋਇਆ ਜਦੋਂ ਗੱਲਬਾਤ ਹੋਇਆ ਤਾਂ ਆਈਐਸਏ ਬੋੜ ਸਿੰਘ ਨੇ ਆ ਤੁਸੀਂ ਦੇਖ ਸਕਦੇ ਹੋ ਇੱਕ ਡੀਡੀਆਰ ਦਰਜ ਕਰਾਤੀ ਉਦਨੇ 12 ਜੂਨ 2024 ਇਸੇ ਵੇਲੇ ਇਸ ਡੀਡੀਆਰ ਦਾ ਨੰਬਰ ਹੈਗਾ ਬਾ 201015 ਪੁਲਿਸ ਸਟੇਸ਼ਨ ਹੈਗਾ ਸਦਰ ਫਰੀਦਕੋਟ ਔਰ ਸਾਰੇ ਤੱਥ ਲਿਖੇ ਕਿ ਮੈਨੂੰ ਇਸਨੇ ਟੈਲੀਫੋਨ ਕਰਕੇ ਧਮਕੀਆਂ ਦਿੱਤੀਆਂ ਗਾਲਾਂ ਕੱਟੀਆਂ ਔਰ ਡਰਾਇਆ ਐਟਸੈਟਰਾ ਐਟਸੈਟਰਾ ਹੁਣ ਜਦੋਂ ਐਸਏ ਬੋਰਡ ਸਿੰਘ ਨੇ ਸਪੀਕਰ ਦੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਤੀ ਵਜਿਹਾ ਐਫਆਈਆਰ ਦਰਜ ਹੋਣੀ ਚਾਹੀਦੀ ਸੀ ਉਹਦੇ ਖਿਲਾਫ ਪਰ ਡੀਡੀਆਰ ਦਰਜ ਕਰਾਉਣ ਦਾ ਵੀ ਫਿਰ ਇਹ ਤਿਲ ਮਲਾ ਗਏ ਇਹ ਕੌਣ ਹੁੰਦੇ ਨੇ ਪੁਲਿਸ ਵਾਲੇ ਸਾਡੇ ਭਰਾ ਦੇ ਖਿਲਾਫ ਡੀਆ ਦਰਜ ਕਰਾਉਣ ਦੀ ਫਿਰ ਇਹਨਾਂ ਨੇ ਕਿਹਾ ਸਭ ਤੋਂ ਇੰਪੋਰਟੈਂਟ ਗੱਲ ਮੈਂ ਭੁੱਲ ਗਿਆ ਸੀ ਕਿ ਸਪੀਕਰ ਨੇ ਕੱਲ ਵਿਧਾਨ ਸਭਾ 'ਚ ਕਿਹਾ ਕਿ ਇਹ ਮਸਲਾ ਇਸ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਸ ਐਸਆਈ ਬੋਹੜ ਸਿੰਘ ਨੇ ਜਿਹੜੀ ਰਿਸ਼ਵਤ ਲਈ ਆ ਇੱਕ ਗੈਂਗਸਟਰ ਤੋਂ ਲਈ ਜਾ ਉਹ ਗੈਂਗਸਟਰ ਦਾ ਨਾਮ ਪਤਾ ਨਹੀਂ ਸ਼ਾਇਦ ਨਹੀਂ ਲਿਆ ਉਹਨਾਂ ਨੇ ਕਿਸੇ ਗੈਂਗਸਟਰ ਤੋਂ ਲਈ ਜਦੋਂ ਮੈਂ ਰਿਸਰਚ ਕੀਤਾ ਆ ਇੱਕ ਮੇਰੇ ਕੋਲ ਖਬਰ ਆ ਗਈ ਜੀ ਆ 2000 ਪੁਰਾਣੀ ਖਬਰ ਹੈ ਹਿੰਦੀ ਦੇ ਵਿੱਚ ਇਹ ਗੈਂਗਸਟਰ ਨੇ ਸ਼ਿਕਾਇਤ ਨਹੀਂ ਕੀਤੀ ਇਦੇ ਖਿਲਾਫ ਸ਼ਿਕਾਇਤ ਕੀਤੀ ਹੈ ਆਨੰਦਨਗਰ ਦੇ ਰਹਿਣੇ ਵਾਲੇ ਅਨੰਤਦੀਪ ਸਿੰਘ ਰੋਮਾ ਬਰਾੜ ਨੇ ਨੇ بتایا ਕਿ ਉਸकी માતા सुरेंद्रਪਾਲ कौर વોર્ਡ ਨੰਬਰ 2 ਕੀ ਐਮਸੀ ਹੈ मतलब ਵਿਧਾਨ ਸਭਾ ਦੇ ਵਿੱਚ ਤੂੰ ਝੂਠੇ ਤੱਥ ਪੇਸ਼ ਕਰਕੇ ਕਿ ਇੱਕ ਗੈਂਗਸਟਰ ਨੇ ਇਸ ਐਸਐਸਏ ਬੋਰ ਸਿੰਘ ਨੂੰ ਰਿਸ਼ਵਤ ਦੇਤੀ ਔਰ ਉਹਦੇ ਖਿਲਾਫ ਪਰਚਾ ਦਰਜ ਕਰਾਇਆ ਉਹਨੂੰ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਉਹ ਗੈਂਗਸਟਰ ਨਹੀਂਗਾ ਉਹ ਸੁਰਿੰਦਰਪਾਲ ਸੁਰਿੰਦਰ ਕੋਰ ਐਮਸੀ ਜਿਹੜੀ ਕੋਟ ਕਪੂਰੇ ਦੀ ਆ ਵਾਰਡ ਨੰਬਰ 2 ਚੋਂ ਉਹਦਾ ਪੁੱਤਰ ਹੈ ਅਨੰਤਦੀਪ ਬਰਾੜ ਏਲੀਅਸ ਰੋਮਾ ਬਰਾੜ ਅੱਛਾ ਹੁਣ ਇਹਦੀ ਕਹਾਣੀ ਕੀ ਹੈ ਇਹ ਸਾਰੇ ਮਸਲੇ ਦੀ ਕਿ ਇਹ ਮਸਲਾ ਜਿਹੜਾ ਹੈ ਇਹ ਜਿਹੜਾ ਬੋਰਡ ਸਿੰਨਾਂ ਝਗੜਾ ਹੋਇਆ ਅਨੰਤਦੀਪ ਬਰਾੜ ਦਾ ਪੈਸੇ ਨੂੰ ਲੈ ਕੇ ਜੋ ਰਿਸ਼ਵਤ ਦਾ ਕੇਸ ਬਣਾਇਆ ਇਹ 2015-16 ਦਾ ਮਾਮਲਾ ਵਾ ਔਰ 2019 ਦੇ ਵਿੱਚ ਜਦੋਂ ਕਿਤੇ ਇਹ ਹਿੱਟ ਮੂੰਛੀ ਲੱਗਿਆ ਹੋਇਆ ਸੀਗਾ ਇਹਨਾਂ ਦੇ ਇੱਥੇ ਪੁਲਿਸ ਸਟੇਸ਼ਨ ਵਿੱਚ ਤਾਂ ਉਦੋਂ ਇਹਨਾਂ ਨੇ ਕਹਿ ਕੇ ਜੀ ਮੇਰੇ ਤੋਂ ਪੈਸੇ ਲੈ ਮੇਰਾ ਮੁਕੱਦਮਾ ਜਿਹੜਾ ਸਾਡੀ ਮੇਰੇ ਸਾਡੇ ਪਰਿਵਾਰ ਦੇ ਖਿਲਾਫ ਹੈ ਚੋਂ ਰੱਦ ਕਰਾਉਣ ਵਾਸਤੇ 50 ਹਜ਼ਾਰਾਂ ਦੇ ਅਕਾਊਂਟ ਚ ਪਾਇਆ ਫਰਨਾ ਇਦਾਂ ਕੀਤਾ ਮੇਰਾ ਇਹ ਮੰਨਣਾ ਵਕ ਹੋ ਸਕਦਾ ਵਾ ਕਿ ਉਦੋਂ ਜੋ ਕੁਝ ਕੀਤਾ ਬੋਰ ਸਿੰਘ ਨੇ ਤੋਂ ਪੈਸੇ ਲਏ ਹੋਣਗੇ ਨਹੀਂ ਲਏ ਹੋਣ ਮੈਨੂੰ ਨਹੀਂ ਪਤਾ ਲੇਕਿਨ 2024 ਵਿੱਚ ਜਦੋਂ ਇਹਦੇ ਭਰਾ ਨੇ ਗਾਣਾ ਗੱਡੀਆਂ ਉਸ ਬੋਰ ਸਿੰਘ ਨੂੰ ਤੇ ਬੋਰ ਸਿੰਘ ਨੇ ਡੀਡੀਆ ਰਿਪੋਰਟ ਕਰਾਤੀ ਪੁਲਿਸ ਸਟੇਸ਼ਨ ਸਰਦ ਫਰੀਦਕੋਟ ਵਿੱਚ ਉਤੋਂ ਬਾਅਦ ਅਨੰਤ ਦੀ ਬਰਾੜ ਨੂੰ ਲਿਆਂਦਾ ਗਿਆ 2024 ਚ ਔਰ ਉਹਦੇ ਤੋਂ ਇੱਕ ਕੰਪਲੇਂਟ ਪ੍ਰਕਿਉਰ ਕੇ ਕੀਤੀ ਗਈ ਲਈ ਗਈ ਤੇ ਬੋਰ ਸਿੰਘ ਦੇ ਖਿਲਾਫ ਪੀਸੀ ਐਕਟ ਦੇ ਵਿੱਚ ਮੁਕਦਮਾ ਦਰਜ ਕਰਕੇ ਤੇ ਉਹਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੁਣ ਪੁਲਿਸ ਸਾਰਿਆਂ ਨੂੰ ਫਰੀਦਕੋਟ ਨੂੰ ਪਤਾ ਹੋਊਗਾ ਐਸਐਸਪੀ ਨੂੰ ਇਹ ਮਾਮਲਾ ਗਲਤ ਹੈ ਤਾਂ ਨਿਜੀ ਰਜਿਸਟਰੀ ਸਪੀਕਰ ਦੀ ਇਸ ਕਰਕੇ ਉਹਨਾਂ ਨੇ ਬੋਰ ਸਿੰਘ ਨੂੰ ਨਾ ਅਰੈਸਟ ਕੀਤਾ ਨਾ ਉਸ ਨੂੰ ਸਸਪੈਂਡ ਕੀਤਾ ਤੇ ਕੱਲ ਇਹਨੇ ਕੀ ਕਹਿੰਦੇ ਹੁੰਦੇ ਕਿ ਇਹਨੇ ਹੈਲਪਲੈਸ ਸਪੀਕਰ ਮੈਂ ਦੇਖੇ ਔਰ ਇਹਨਾਂ ਡਿਫੀਟਸਟ ਐਟੀਟਿਊਡ ਕੇ ਬਿਲਕੁਲ ਜਿੱਦਾਂ ਕਹਿੰਦੇ ਕਿ ਹਾਰੇ ਹਾਰੀਆਂ ਹੋਈਆਂ ਫੌਜਾਂ ਹੁੰਦੀਆਂ ਨੇ ਤੇ ਸਾਰੇ ਵਿਧਾਨ ਸਭਾ ਦਾ ਸਾਰਾ ਕੰਮ ਠੱਪ ਕਰਕੇ ਬੋਹਰ ਸਿੰਘ ਦੇ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਕੀਤੀ ਆ ਅਸਲ ਕਹਾਣੀ ਮੇਰੇ ਦੋਸਤੋ ਵੀਰੋ ਆਵਾ ਸਾਡੇ ਪੰਜਾਬ ਦੀ ਵਿਧਾਨ ਸਭਾ ਦੇ ਤੁਸੀਂ ਦੇ ਹਾਲਾਤ ਉਹ ਨਿੱਜੀ ਕੀੜਾ ਕੱਟਣ ਵਾਸਤੇ ਜਿਹੜਾ ਉਹਦਾ ਦੁਰਪਯੋਗ ਕੀਤਾ ਜਾ ਰਿਹਾ ਟੁੱਠੇ ਟੱਪ ਪੇਸ਼ ਕਿਤੇ ਜਾ ਰਹੇ ਨੇ ਗੈਂਗਸਟਰ ਕਿਹਾ ਜਾ ਰਿਹਾ ਜਿਹੜਾ ਰਿਸ਼ਵਤ ਦੇਣ ਵਾਲਾ ਬੰਦਾ ਔਰ ਬੋਰ ਸਿੰਘ ਇਸ ਕਰਕੇ ਕੋਗੇ ਤੇ ਭਰਾ ਦੇ ਆਪਸ ਵਿੱਚ ਗਾੜੀ ਕੋਲ ਸਾਰੀ ਗੱਲ ਹੁਣ ਜੱਗ ਜਾਨ ਚੰਗੀ ਤਰੀਕੇ ਨਾਲ ਤੁਸੀਂ ਸੁਣ ਲਈ ਦੇਤੀ ਹੈ ਹੁਣ ਮੇਰਾ ਮੰਨਣਾ ਇਹ ਆ ਕਿ ਛੇ ਮਹੀਨਿਆਂ ਬਾਅਦ ਸੱਸ਼ਨਾ ਆਇਆ ਜੀ ਕੱਲ ਸ਼ਰਧਾਂਜਲੀਆ ਦੇ ਕੇ ਤੇ ਘੰਟਾ ਗਲਾ ਕੇ ਤੇ ਇਹਨਾਂ ਨੇ ਉੱਠ ਕੇ ਜਦੋਂ ਆਪੋਜੀਸ਼ਨ ਦੇ ਲੀਡਰ ਓਪੋਜੀਸ਼ਨ ਜਾਂ ਸਾਡੇ ਐਮਐਲਏ ਪੁੱਛਦੇ ਨੇ ਕਿ ਸਾਨੂੰ ਗੱਲ ਕਰਨ ਦੇ ਜੋ ਬੇਅਦਬੀਆਂ ਤੇ ਜਿਹੜੀ ਲਾਰੈਂਸ ਬਿਸ਼ਰੋਈ ਨੇ ਇੰਟਰਵਿਊ ਦਿੱਤੀ ਸੀ ਕਿ ਜੇਲ੍ਹ ਦੇ ਵਿੱਚ ਸੌਰੀ ਪੁਲਿਸ ਕਸਟਡੀ ਚ ਖਰੜਸ ਗਿਆ ਇਹ ਸਟਾ ਉਹਦੇ ਤੇ ਕੀ ਤੁਸੀਂ ਐਕਸ਼ਨ ਲਿਆ ਵਾ ਤੁਸੀਂ ਐਗਰੀਕਲਚਰ ਨੀਤੀ ਬਾਰੇ ਕੀ ਕਰ ਰਹੇ ਹੋ ਡਰੱਗਸ ਬਾਰੇ ਕੀ ਕਰ ਰਹੇ ਹੋ ਔਰ ਬਾਬਾ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ 295 ਦੀ ਪਰਮਾਨਗੀ ਕਿਉਂ ਨਹੀਂ ਦਿੰਦੇ ਗੈਰ ਕਾਨੂੰਨੀ ਮਾਈਨ ਉਹ ਪੰਜਾਬ ਦੇ ਵਿੱਚ ਹੋ ਰਹੀ ਹੈ ਐਮਪਲੋਇਸ ਦੇ ਬੜੇ ਮੁੱਦੇ ਆ ਕਰ ਲਾਂਗੇ ਗੱਲ ਕਰ ਲਾਂਗੇ ਗੱਲ ਕਰ ਲਾਂਗੇ ਔਰ ਮੈਂ ਮੇਰੇ ਵੀਰੋ ਸਤਕਾਰਯੋਗ ਪੰਜਾਬ ਦੇ ਪਹਾਦਰ ਲੋਕਾਂ ਨੂੰ ਦੱਸਾ ਦਿੰਨ ਮੈਂ 25 ਵਾਰ ਹੱਥ ਖੜਾ ਕਰਦਾ ਜੀਵਾ ਬੰਦ ਵਿੱਚ 25 ਟਾਈਮਸ ਤੇ ਮੈਂ ਇਹ ਸਮਝਾ ਕੇ ਇਹ ਤਾਂ ਫਿਰ ਨਰਾਦਰ ਕਰਾਉਣ ਵਾਲੀ ਗੱਲ ਆ ਬੈਠ ਕੇ ਆਪਣੀ ਮਤਲਬ ਤੋਹਫੀਨ ਕਰਾਉਣ ਵਾਲੀ ਜ ਆ ਸਾਰੇ ਹਾਊਸ ਤੇ ਸਦਨ ਦੇ ਸਾਹਮਣੇ ਇਸ ਕਰਕੇ ਕੱਲ ਮੈਂ ਉਥੋਂ ਬਾਹਰ ਆਨ ਕੇ ਮੈਂ ਆਪਣੇ ਲੀਡਰ ਆਫ اپੋਜੀਸ਼ਨ ਨੂੰ ਦੱਸ ਕੇ ਆ ਕਿ ਮੈਂ ਇੱਕ ਸੈਲਫ ਰਿਸਪੈਕਟਿੰਗ ਆਦਮੀ ਆ ਮੈਨੂੰ ਸੈਲਫ ਡਿਗਨਿਟੀ ਤੇ ਆਪਣੀ ਜਿਹੜੀ ਸੈਲਫ ਰਿਸਪੈਕਟ ਆ ਉਹ ਸਭ ਤੋਂ ਨੰਬਰ 1 ਤੇ ਆ ਬਾਕੀ ਸਾਰੀਆਂ ਗੱਲਾਂ ਉਹਦੇ ਵਜ਼ੀਰਿਆਂ ਤੇ ਐਮ ਐਲ ਏ ਦੇ ਇਤਸੇ ਤਰ੍ਹਾਂ ਦੀ ਗੱਲਾਂ ਮੈਂ ਇਸ ਤਰ੍ਹਾਂ ਦਾ ਹਿਮਿਲੇਸ਼ਨ ਜਿਹੜੀ ਸਪੀਕਰ ਵੱਲੋਂ ਆ ਖਾਸ ਤੌਰ ਤੇ ਵਿਤਕਰਾ ਜਿਹੜਾ ਮੇਰੇ ਖਿਲਾਫ ਮੈਨੂੰ ਸਿੰਗਲ ਆਊਟ ਕਰਕੇ ਤਾਕਤ ਕਰਕੇ ਜਿਹੜਾ ਮੇਰੇ ਖਿਲਾਫ ਕੀਤਾ ਜਾ ਰਿਹਾ ਮੈਂ ਇਹਨੂੰ ਬਰਦਾਸ਼ਤ ਨਹੀਂ ਕਰਦਾ ਮੈਂ ਜਿਹੜਾ ਬਕਾਇਆ ਦੋਖ ਦਿੰਦਾ ਫਰਜ਼ੀ ਸੈਸ਼ਨ ਹੈ ਮੈਂ ਉਸ ਨੂੰ ਬੁਆਇਕਟ ਕਰਦਾ ਪਰ ਇਹਦੇ ਵਿੱਚ ਮੈਂ ਕੱਲ ਸਾਰੀ ਰਿਸਰਚ ਕਰਕੇ ਆ ਦੋ ਡਾਕੂਮੈਂਟਸ ਤੇ ਇੱਕ ਮੀਡੀਆ ਰਿਪੋਰਟ ਔਰ ਇੱਕ ਜਿਹੜਾ ਅਸਲ ਏਜ ਆ ਰਚੋਦਾ ਮਾਮਲਾ 2015-16 ਦਾ ਅਸਲ ਹੈ ਕੀ ਆ ਤੇ ਪਲੱਸ ਕਾਲੀ ਗਲੋਚ ਜਿਹੜੀ ਉਸਨੇ ਕੀਤੀ ਵੀਡੀਓ ਤੇ ਅੱਜ ਮੈਂ ਸਵੇਰੇ ਪੜਿਆ ਕਿ ਏਐਸਏ ਨੂੰ ਬੋਹੜ ਸਿੰਘ ਨੂੰ ਸਸਪੈਂਡ ਕਰਤਾ ਵਾਵਾ ਸਪੀਕਰ ਸਾਹਿਬ ਬਹੁਤ ਵੱਡੀ ਬਹਾਦਰੀ ਕੀਤੀ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੇ ਮਸਲੇ ਵਿੱਚ ਸੌਂ ਖਾਦੀ ਹੋਈ ਆ ਇੱਕ ਗੁਰਸਿੱਖ ਅੰਮ੍ਰਿਤਧਾਰੀ ਹੋਣ ਦੇ ਨਾਤੇ ਜੇ ਮੈਂ ਗਲਤ ਨਾ ਹੋਵਾਂ ਇੱਕ ਬੇਵਲ ਕਲਾ ਦੇ ਕੱਠ ਵਿੱਚ ਤੁਸੀਂ ਸੌਂ ਖਾਦੀ ਆ ਜਿਵੇਂ ਕੈਪਟਨ ਅਬਰਿੰਦਰ ਸਿੰਘ ਨੇ ਸੌਂ ਖਾਦੀ ਸ ਨਸ਼ੇ ਖਤਮ ਕਰਨ ਦੀ ਫਿਰ ਤੁਸੀਂ ਉਹਦੇ ਤੇ ਗੱਲ ਨਹੀਂ ਕੀਤੀ ਕੋ ਪੰਜਾਬ ਦੀ ਵਿਧਾਨ ਸਭਾ ਵਿੱਚ 6 ਮਹੀਨਿਆਂ ਤੋਂ ਬਾਅਦ ਸਰਦਨ ਦਾ ਸੈਸ਼ਨ ਆਇਆ ਤੁਸੀਂ ਬੋਹੜ ਸਿੰਘ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਜਿੱਥੇ ਤੁਹਾਡੇ ਭਰਾ ਦੇ ਨਾਲ ਗਾੜੀ ਕੋ ਲੋਚ ਆਪਸ ਵਿੱਚ ਕਰ ਰਹੇ ਨੇ ਤੇ ਤੁਹਾਡੀ ਨਿੱਜੀ ਰੰਜਿਸ਼ ਨੂੰ ਤੁਸੀਂ ਪੰਜਾਬ ਦੇ ਮੇਰੇ ਸਰਕਾਰਯੋਗ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਆ ਸਾਡੇ ਵਿਧਾਨ ਸਭਾ ਦੇ ਪਲੇਟਫਾਰਮ ਦੀ अहमियत ਕਹਿ ਲੋ ਜਾਂ ਦੀ ਬੁਕਤ ਕਹਿ ਲੋ ਕਿ ਕਿਸੇ ਅਫਸਰ ਦੇ ਖਿਲਾਫ ਐਕਸ਼ਨ ਨਹੀਂ ਲੈ ਸਕਦੇ ਕੱਲ ਇਹਦਾ ਫਰਜ਼ ਬਣਦਾ ਸੀਗਾ ਕਿ ਜਿਹੜੀ ਲਾਰੈਂਸ ਬਿਸ਼ਰੋਈ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੈ ਗੈਂਗਸਟਰ ਉਹਨੇ ਜਿਹੜੀ ਕਸਤੀ ਵਿੱਚ ਦਿੱਤੀ ਸੀ ਆਈਏ ਸਟਾਫ ਵਿੱਚ ਅਸੀਂ ਫਲਾਣੇ ਅਫਸਰਾਂ ਦੇ ਖਿਲਾਫ ਬੀਜੀਪੀ ਨੂੰ ਤਲਬ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ ਜਿਹੜੇ ਲੋਕ ਨਸ਼ਾ ਵੇਚਦੇ ਨੇ ਪੰਜਾਬ ਉਹਨਾਂ ਦੇ ਖ ਅ ਪਰਚੇ ਦਰਜ ਕੀਤੇ ਜਾਣ ਜਿਹੜਾ ਡੇਰਾ ਸੱਚਾ ਸੌਦਾ ਦੇ ਮੁਖੀਆ ਹੈ ਰਾ ਉਹਦੇ ਖਿਲਾਫ ਜਿਹੜੀ 295ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਫਰੀਦਕੋਟ ਦੇ ਐਸਐਸਪੀ ਨੇ ਮੰਗੀ ਹੋਈ ਆ ਭਗਵਾਨਪਤਮਾਨ ਦੇ ਟੇਬਲ ਤੇ 2 ਸਾਲ ਤੋਂ ਬਈ ਆ ਅਸੀਂ ਉਸ ਵਾਸਤੇ ਇਸ ਸਦਨ ਦਾ ਇਸਤੇਮਾਲ ਕਰਾਂਗੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਸਤੇਮਾਲ ਕਰਾਂਗੇ ਜਿਹੜਾ ਗੈਰ ਪੰਜਾਬੀਆਂ ਦੇ ਵਾਸਤੇ ਮੈਂ ਪ੍ਰਾਈਵੇਟ ਮੈਂਬਰ ਬਿਲ ਪੇਸ਼ ਕੀਤਾ 2023 ਦਾ ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ ਗੁਜਰਾਤ ਵਿੱਚ ਰਾਜਸਥਾਨ ਵਿੱਚ ਔਰ ਹੁਣ ਉੱਤਰਾਖੰਡ ਵਿੱਚ ਉੱਥੋਂ ਦਾ ਕੋਈ ਵੀ ਗੈਰ ਸੂਬੇ ਵਿੱਚ ਰਹਿਣ ਆਦਮੀ ਉੱਥੇ ਜਾ ਕੇ ਬੂਟੇ ਨਹੀਂ ਬਣ ਸਕਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ ਖੇਤੀ ਦੀ ਜ਼ਮੀਨ ਨਹੀਂ ਲੈ ਸਕਦਾ ਮਾਲਕ ਨਹੀਂ ਬਣ ਸਕਦਾ ਇਹ ਜਿਹੜਾ ਬਿੱਲ ਹੈ ਤੁਸੀਂ ਕਹਿੰਦੇ ਤੇ ਬਹੇਸ ਕਰਾਉਂਦੇ ਤਾਂ ਮੈਂ ਸਮਝਦਾ ਕਿ ਤੁਸੀਂ ਵਿਧਾਨ ਸਭਾ ਦੀ ਦੇ ਕਸਟੋਡੀਅਨ ਬਦੋ ਸਪੀਕਰ ਤੁਸੀਂ 117 ਮੈਂਬਰਸ ਦੇ ਕਸਟੋਡੀਅਨ ਹੋ ਪਰ ਤੁਸੀਂ ਕਸਟੋਡੀਅਨ ਕਾਹਦੇ ਨਿਖਲੇ ਆਪਣੇ ਸਕੇ ਭਰਾ ਦੇ ਮੀਰ ਨਵਿੰਦਰ ਦੇ ਜਿਸ ਨੇ ਰੱਜ ਕੇ ਬੋਲ ਸਿੰਘ ਨੂੰ ਟੈਲੀਫੋਨ ਦੇ ਉੱਤੇ ਗਾੜੀ ਬਰੋਚ ਕਰਕੇ ਉਹਨੂੰ ਧਮਕਾਇਆ ਤੀਦੀਆਂ ਮਾਹ ਦੀਆਂ ਭੈਣ ਦੀਆਂ ਗਾਲਾਂ ਕਢੀਆਂ ਆ ਤੁਹਾਡਾ ਲੈਵਲ ਮੈਂ ਦਿਖਾਉਣਾ ਚਾਹੁੰਦਾ ਸੀਗਾ ਮੈਨੂੰ ਬੜਾ ਦੁੱਖ ਹੁੰਦਾ ਕਿ ਸਾਡਾ ਜਿਹੜਾ ਵਿਧਾਨ ਸਭਾ ਜਿਸ ਨੂੰ ਆਪਾਂ ਕਹਿੰਨੇ ਕਿ ਮੰਦਰ ਹੈ ਜਮਹੂਰੀਅਤ ਦਾ ਸਭ ਤੋਂ ਵੱਡਾ ਥੰਮ ਹੈ ਜੀ ਜਮਹੂਰੀਅਤ ਦਾ ਆ ਇਹ ਬੁੱਕਤ ਆ ਇਸ ਦੀ ਇਹਨਾਂ ਨੇ ਕੱਲ ਲੈ ਕੇ ਇਸ ਖਲੜੇ ਲੈਵਲ ਤੱਕ ਲੈ ਕੇ ਕਿ ਐਸਐਸ ਦੇ ਖਿਲਾਫ ਫਾਰੀ ਵਿਧਾਨ ਸਭਾ ਦੇ 92 ਬੰਦਿਆਂ ਨੇ ਹੱਥ ਕੜੇ ਕਰਕੇ ਕਹਿੰਦੇ ਜੀ ਹਾਂ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੋ ਦੈਟ ਮੀਨਸ ਇਹ ਐਸਾ ਹੀ ਬੋਰ ਸਿੰਘ ਇਜ਼ ਵੈਰੀ ਪਾਵਰਫੁਲ ਮੈਨ ਸਪੀਕਰ ਦੇ ਪੱਲੇ ਕੁਛ ਨਹੀਂਗਾ ਉਹਨੇ ਸਾਰੀ ਵਿਧਾਨ ਸਭਾ ਨੂੰ ਆਪਣੀਆਂ ਕੀ ਕਹਿੰਦੇ ਹੁੰਦੇ ਆ ਕਿ ਫੌਲੀਆਂ ਬਣਾ ਕੇ ਤੇ ਬੋਰ ਸਿੰਘ ਦੇ ਖਿਲਾਫ ਮਿਚੀ ਰਜਿਸਟ੍ਰ ਕੱਢਣ ਦਾ ਜਿਹੜਾ ਉਹ ਪ੍ਰਚਾਰ ਕੀਤਾ ਮੈਂ ਉਹਦੀ ਸਖਤ ਸ਼ਬਦਾਚਾਰ ਵਿੱਚ ਕੀਤੀ ਕਰਦਾ ਔਰ ਜੇ ਕੋਈ ਮਾੜੀ ਮੋਟੀ ਇਨਸਾਨੀਅਤ ਸਪੀਕਰ ਸਾਹਿਬ ਤੁਹਾਡੇ ਵਿੱਚ ਹੈ ਤਾਂ ਤੁਹਾਨੂੰ ਮੇਰੀ ਪਬਲਿਕ ਅਪੋਲੋਜੀ ਦੇਣੀ ਚਾਹੀਦੀ ਮੰਗ ਮਾਫੀ ਮੰਗਣੀ ਚਾਹੀਦੀ ਔਰ ਭਗਵਾਨਪਨ ਮੈਂ ਕਹਿਣਾ ਚਾਹੁੰਦਾ ਤੁਸੀਂ ਨਿਤ ਦਿਨ ਬੋਰ ਲਾਏ ਹੋਏ ਨੇ ਕਿ ਇੰਨੇ ਬੰਦੇ ਫੜ ਲੇ ਉਹ ਕਰਤਾ ਭ੍ਰਿਸ਼ਟਾਚਾਰ ਕसम ਕਰਤਾ ਇਸ ਐਫ ਆਈ ਆਰ ਦੀ ਮੋਹਰ ਸਿੰਘ ਵਾਲੀ ਐਫਆਈਆਰ ਦੀ ਬਨਾਮ ਸਪੀਕਰ ਸੰਧਵਾ ਦੇ ਪਰਿਵਾਰ ਦੀ ਇਹਦੀ ਇੱਕ ਫੇਅਰ ਇਨਵੈਸਟੀਗੇਸ਼ਨ ਹੋਵੇ ਪਤਾ ਲੱਗੇ ਲੋਕਾਂ ਨੂੰ ਕਿ ਅਸਲ ਤਤ ਕੀ ਆ ਕਿਉਂਕਿ ਜੇ 15 16 ਦੀ ਕੰਪਲੇਨ ਸੀ ਜਿਹਦੇ ਵਿੱਚ 24ਵੇਂ ਚਾਰ ਕੇ ਪੇਚਾ ਦਰਜ ਕਿਉਂ ਕੀਤਾ ਕੇਸ ਕਰਕੇ ਤਾਂ ਨਹੀਂ ਕੀਤਾ ਕਿਉਂਕਿ ਉਹ ਮੋਹਰ ਸਿੰਘ ਨੇ ਤੁਹਾਡੇ ਭਰਾ ਦੇ ਖਿਲਾਫ ਸਪੀਕਰ ਦੇ ਭਰਾ ਦੇ ਖਿਲਾਫ ਵੀਡੀਓ ਦਰਜ ਕਰਾਦੀ ਜੋ ਮੈਂ ਤੁਹਾਨੂੰ ਹੋਣੀ ਦਿਖਾਈ ਆ ਇਹ ਸਾਰੇ ਮਸਲੇ ਜਿਹੜੇ ਨੇ ਲੋਕੀ ਇਹਦਾ ਅਸਲ ਪੱਖ ਜਿਹੜਾ ਤੇ ਅਸਲ ਸੱਚ ਜਿਹੜਾ ਉਹ ਜਾਣਨਾ ਚਾਹੁੰਦੇ ਮੈਨੂੰ ਮਜਬੂਰੀ ਵਸ ਆ ਜਿਹੜੇ ਦੋ ਦਿਨ ਕਿਉਂਕਿ ਅੱਜ ਇਹਨਾਂ ਨੇ ਲੈਜਿਸਲੇਟਿਵ ਬਿਜ਼ਨਸ ਰੱਖ ਬਿੱਲ ਦੇਣ ਗਿਆ ਮੌਕੇ ਤੇ ਟੇਬਲ ਤੇ ਰੱਖ ਕੇ ਕਿ ਤੁਸੀਂ ਕਿਸੇ ਵੀ ਅਮੈਂਡਮੈਂਟ ਨੂੰ ਕਿਸੇ ਕਾਨੂੰਨ ਜਿਹੜਾ ਬਣਨ ਜਾ ਰਿਹਾ ਵਾ ਕੀ ਉਹਦੇ ਤੇ 2-3 ਮਿੰਟ ਵਿੱਚ ਤੁਸੀਂ ਆਪਣਾ ਪੱਖ ਕੋ ਰੱਖ ਸਕਦੇ ਹੋ ਜਿਹੜੇ ਇਹ ਸ਼ੋਰ ਮਚਾਉਂਦੇ ਸੀ ਕਿ ਸੈਸ਼ਨ ਬਹੁਤ ਛੋਟੇ ਕਰਾਉਂਦੀ ਕਾਂਗਰਸ ਅਕਾਲੀ ਦਲ ਘੱਟੋ ਘੱਟ 15 ਦਿਨ ਦਾ ਇੱਕ ਵਾਰੀ ਸੈਸ਼ਨ ਹੋਣਾ ਚਾਹੀਦਾ ਆ ਡੇਢ ਦਿਨ ਦਾ ਸੈਸ਼ਨ ਸੀਗਾ ਔਰ ਕਹਿੰਦੇ ਸੀ ਜੀ ਸਾਡੇ ਬਿੱਲ ਜਿਹੜੇ ਨੇ ਉਹ ਕੋ ਐਨ ਮੇਜ਼ ਤੇ ਰੱਖ ਤੇ ਜਦੋਂ ਪਾਸ ਕਰਾਉਣ ਦੇ ਜੋ ਅੱਜ ਇਹ ਕਰਨ ਜਾ ਰਹੇ ਨੇ ਅੱਜ ਤੇ ਕੱਲ ਦੇ ਵਿੱਚ ਅ ਬਿਲ ਸਕੂਰੇਟ ਮੈਂਬਰਸ ਨੂੰ ਜੀ ਕਹਿੰਦੇ ਹੁੰਦੇ ਸੀਗੇ ਕਿ ਜੀ ਇੱਕ ਹਫਤਾ ਪਹਿਲਾਂ ਸੋਕਲੇਟ ਕਰਾ ਕਰ ਸੀ ਰਿਸਰਚ ਕਰਾ ਕਰਾਂਗੇ ਅਸੀਂ ਪੜ੍ਹਾ ਕਰਾਂਗੇ ਲੋਕੋ ਇਹ ਨਾ ਜਿਹੜੇ ਕੋਠਿਆਂ ਦੇ ਛੜ ਕੇ ਬਦਲਾਵ ਬਦਲਾਵ ਪਾਉਂਦੇ ਸੀ ਰੌਲਾ ਇਹਨਾਂ ਨੇ ਬਦਲਾਵ ਤਾਂ ਲਿਆਂਦਾ ਲੇਕਿਨ ਮੇੜਾ ਗਰਕਵਾੜਾ ਬਦਲਾਵ ਲਿਆਂਦਾ ਕੋ ਚੰਗੇ ਕੰਮਾਂ ਦਾ ਬਦਲਾਵ ਨਹੀਂ ਲਿਆਂਦਾ ਤੁਸੀਂ ਸਾਰਿਆਂ ਨੇ ਦੇਖਿਆ ਇਸੇ ਕਰਕੇ ਲੋਕਾਂ ਨੇ ਇਹਨਾਂ ਨੂੰ ਲੋਕ ਸਵਾਲ ਵਿੱਚ 10 ਸੀਟਾਂ ਤੋਂ ਕਰਾਇਆ ਵਾ ਜਿਉਂਨੀ ਚੋਣਾ ਜਿੱਤਣ ਵਾਲੀ ਗੱਲ ਜਿਹੜੀ ਆ ਉਹ ਬਿਲਕੁਲ ਫੋਕਸ ਉਹਦਾ ਕੋਈ मीनिंग ਨਹੀਂਗਾ ਉਹਦਾ ਕੋਈ ਅਰਥ ਨਹੀਂਗਾ ਉਹ ਸਟੇਟ ਪਾਵਰ ਦਾ ਦੁਰਉਪਯੋਗ ਕਰਕੇ ਇਹ ਜਿੰਨੀ ਚੋਣਾਂ ਜਿਹੜੀਆਂ ਉਹ ਜਿੱਤਦੇ ਨੇ ਔਰ ਮੈਂ ਲੋਕਾਂ ਨੂੰ ਵੀ ਕਹੂੰਗਾ ਕਿ ਐਵੇਂ ਛੋਟੀਆਂ-ਛੋਟੀਆਂ ਗਲੀਆਂ ਨਾਲੀਆਂ ਦੀਆਂ ਵੈਦੇ ਲੈ ਕੇ ਕਿ ਛੋਟੇ-ਛੋਟੇ ਕੰਮ ਕਿ ਖੰਭਾ ਲਵਾ ਦੇਗੇ ਉਹ ਕਰਕੇ ਡੋਨਟ ਰੀਡ ਡੋਨਟ ਵੇਸਟ ਯੂ ਵੋਟ ਫॉर ਸੱਚ ਪੀਪਲ ਆਪਣੀ ਵੋਟ ਦਾ ਇਸਤੇਮਾਲ ਠੀਕ ਕਰੋ ਔਰ ਚੰਗੇ ਬੰਦੇ ਉੱਥੇ ਲੈ ਕੇ ਚੋਣ ਕੇ ਲੇਕਿਨ ਹਰ ਜਦਾਂ ਮੇਰਾ ਜਿਹੜਾ ਵਿਸ਼ਵਾਸ ਸੀਗਾ ਕਿ ਜੋ ਸਪੀਕਰ ਨੇ ਉਸ ਵਿਧਾਨ ਸਭਾ ਦਾ ਦੁਰਉਪਯੋਗ ਕੀਤਾ ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਸੀਗਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਔਰ ਮੈਂ ਉਮੀਦ ਕਰਦਾ ਕਿ ਭਵਿਕ ਵਿੱਚ ਸਾਡ ਉਹ ਵੱਡੇ ਮੁੱਦੇ ਜਿਹੜੇ ਪੰਜਾਬ ਤੇ ਬਲਿੰਗ ਇਸ਼ੂਸ ਨੇ ਜੋ ਕਰਜ਼ਾ ਪੰਜਾਬ ਤੇ ਜੋ ਬੇਅਦਬੀਆਂ ਨੇ ਜੋ ਡਰੱਗਸ ਨੇ ਜੋ ਬੇਰੁਜ਼ਗਾਰੀ ਆ ਉਹ ਸਾਰੇ ਦੇ ਉੱਤੇ ਚਰਚਾ ਕਰਨ ਵਾਸਤੇ ਬੱਧਿਆ ਜਾਵੇਗਾ ਮੇਰ ਨਾਲ ਜੁੜਨ ਵਾਸਤੇ ਤੁਹਾਡਾ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ